ਪੁਲਿਸ ਨੇ ਕੱਟਿਆ ਜਗਾੜੂ ਰੇਹੜੀ ਵਾਲੇ ਦਾ ਚਲਾਨ। ਜੇ ਹੁਣ ਕੋਈ ਚਲਾਊਗਾ ਜਗਾੜੂ ਰੇਹੜੀ ਤਾਂ ਉਸ ਤੇ ਹੋਵੇਗੀ ਕਾਰਵਾਈ। ਜੀ ਹਾਂ, ਜਗਾੜੂ ਰੇਹੜੀਆਂ ਤੁਸੀਂ ਲਗਾਤਾਰ ਦੇਖੀਆਂ ਨੇ ਕਿ ਆਪਾਂ ਢੋਆ ਢਵਾਈ ਦੇ ਕੰਮ ਨੂੰ ਲੈ ਕੇ ਜਾਂ ਫਿਰ ਕਿਰਾਏ ਭਾੜੇ ਦੇ ਜਾਂ ਹੋਰ ਜਿਹੜਾ ਸਮਾਨ ਘਰਾਂ ਵਿੱਚ ਲੈ ਕੇ ਆਉਣਾ, ਉਸ ਨੂੰ ਅਹ, ਜਿਹੜਾ ਪੈਸੇ ਦੇ ਕੇ ਬੁਲਾਉਂਦੇ ਆ ਜਾਂ ਰੇਹੜੀਆਂ ਤੇ ਬਹੁਤ ਲੋਕਾਂ ਦਾ ਰੁਜ਼ਗਾਰ ਚੱਲਦਾ ਹੈ। ਪਰ ਇਹ ਤਸਵੀਰਾਂ ਹੁਸ਼ਿਆਰਪੁਰ ਦੀਆਂ ਨੇ, ਜਿੱਥੇ ਹੁਸ਼ਿਆਰਪੁਰ ਦੇ ਲਾਜਵੰਤੀ ਸਟੇਡੀਅਮ ਦੇ ਨਜ਼ਦੀਕ ਇੱਕ ਜਗਾੜੂ ਰੇਹੜੀ ਦਾ ਚਲਾਨ ਕੱਟਿਆ। ਪਰ ਚਲਾਨ ਕਿਉਂ ਕੱਟਿਆ, ਇਹ ਸੁਣ ਕੇ ਤੁਸੀਂ ਹੈਰਾਨ ਹੋਵੋਗੇ। ਦਰਅਸਲ ਪੀਸੀਆਰ ਜਿਹੜੀ ਪੁਲਿਸ ਆ ਉਸ ਨੂੰ ਸੂਹ ਮਿਲਦੀ ਹੈ ਕਿ ਜਿਹੜੇ ਅ, ਜਗਾੜੂ ਰੇਹੜੀ ਦੇ ਵਿੱਚ ਕੁਝ ਲੋਕ ਅ, ਰੇਤਾ ਚੋਰੀ ਕਰਕੇ ਲੈ ਜਾਂਦੇ ਨੇ ਤੇ ਵੇਚਦੇ ਨੇ। ਇਸ ਤੋਂ ਬਾਅਦ ਪੁਲਿਸ ਮੌਕੇ ਤੇ ਰੇਡ ਮਾਰਦੀ ਹੈ ਤੇ ਰੇਡ ਮਾਰਨ ਤੋਂ ਬਾਅਦ ਉਹਨਾਂ ਦੀ ਵੀਡੀਓ ਵੀ ਬਣਾ ਲਿੱਤੀ ਜਾਂਦੀ ਹੈ। ਵੀਡੀਓ ਜਿਹੜੀ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ, ਇਸ ਵੀਡੀਓ ਦੇ ਵਿੱਚ ਪੁਲਿਸ ਨੇ ਪੀ- ਅ, ਜਿਹੜੀ ਪੀਸੀਆਰ ਪੁਲਿਸ ਆ ਉਸਨੇ ਜਿਹੜਾ ਮੌਕੇ ਤੇ ਇਹਨਾਂ ਦੀ ਅ, ਵੀਡੀਓ ਬਣਾ ਕੇ ਤੇ ਮੌਕੇ ਤੇ ਇਹਨਾਂ ਦਾ ਚਲਾਨ ਕੱਟਿਆ। ਤਾਂ ਪੁਲਿਸ ਦਾ ਕਹਿਣਾ ਹੈ ਕਿ ਹੁਣ ਤੋਂ ਨਹੀਂ, ਲਗਾਤਾਰ ਕਈ ਮਹੀਨਿਆਂ ਤੋਂ ਇਸੇ ਤਰ੍ਹਾਂ ਰੇਤਾ ਚੋਰੀ ਕਰਕੇ ਵੇਚ ਰਹੇ ਸੀ ਤੇ ਮੋਟਾ ਪੈਸਾ ਕਮਾ ਰਹੇ ਸੀ।
ਅਹ ਜੀ ਸਰ, ਇੱਕ ਆਹ ਜਗਾੜੂ ਰੇਹੜੀ ਨੂੰ ਰੇਤਾ ਢੋਂਦੇ ਫੜਿਆ ਗਿਆ, ਕੀ ਮਾਮਲਾ?
ਇਹ ਜਗਾੜੂ ਰੇਹੜੀ ਇੱਥੇ ਪ- ਪਹਿਲੀ ਗਲਤੀ ਹੈ ਕਿ ਜਗਾੜੂ ਰੇਹੜੀ ਬਣਾਉਣਾ ਹੀ ਜਿਹੜਾ ਟ੍ਰੈਫਿਕ ਰੂਲ ਦੀ ਇਹ ਪਾਲਣਾ ਨਹੀਂ ਹੈਗੀ, ਉਹਦੀ ਵਾਇਲੇਸ਼ਨ ਹੈ। ਇਹਦਾ ਇੱਕ ਸੌ ਬਿਆਸੀ ਇਹਦੇ ਵਿੱਚ ਤੇ ਇੱਕ ਸੌ ਬਾਨਵੇਂ ਕਲੌਜ਼ ਦੋ ਦੇ ਵਿੱਚ ਇਹਦਾ ਚਲਾਨ ਬਣਦਾ ਤੇ ਇਹਨੂੰ ਬੰਦ ਹੀ ਬਣਦੀ ਹੈ ਤੇ ਮਾਨਯੋਗ ਸੀਜੀਐਮ ਸਾਹਿਬ ਕੋਲ ਭੇਜ ਦਿੰਦੇ ਆਪਾਂ, ਉਹ ਅੱਗੇ ਜੋ ਇਹਦਾ ਫੈਸਲਾ ਕਰਨਗੇ। ਪਰ ਇਹਦਾ ਮੈਂ ਦੇਖਿਆ ਤਾਂ ਪਹਿਲਾਂ ਵੀ ਚਲਾਨ ਇਹਦਾ ਹੋਇਆ ਪਿਆ ਆ ਤੇ ਇਸ ਕਰਕੇ ਆਪਾਂ ਇਹਨੂੰ ਹੁਣੇ ਹੀ ਲੱਗੇ ਆ ਮਾਡਲ ਟਾਊਨ ਥਾਣੇ ਭੇਜਣ, ਉੱਥੇ ਜੋ ਬਣਦੀ ਅਗਲੀ ਕਾਰਵਾਈ ਇੱਥੇ ਕੀਤੀ ਜਾਊਗੀ।
ਪਹਿਲਾਂ ਕਿਸ ਚੀਜ਼ ਦਾ ਚਲਾਨ ਕੱਟਿਆ ਹੋਇਆ?
ਪਹਿਲਾਂ ਵੀ ਇਹਦਾ ਜਗਾੜੂ ਰੇਹੜੀ ਤੇ ਕੱਟਿਆ ਇਹਦਾ।
ਠੀਕ ਹੈ।
ਹਾਂ, ਤੇ ਇਸ ਕਰਕੇ ਮੈਂ ਹੋਰ ਵੀ ਤੁਹਾਡੇ ਮਾਧਿਅਮ ਨਾਲ ਕਰਨਾ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਜਿੰਨੀਆਂ ਜਗਾੜੂ ਰੇਹੜੀਆਂ ਬਣੀਆਂ, ਇਹ ਬਿਲਕੁਲ ਵਰਤੋਂ 'ਚ ਨਾ ਲਿਆਂਦੀਆਂ ਜਾਣ। ਅਸੀਂ ਜਿਹੜੀ ਫੜ ਲਈ ਉਹਨੂੰ ਬੰਦ ਕਰਾਂਗੇ ਅਸੀਂ।
ਤੁਹਾਡੇ ਕਹਿੰਦਾ ਵਾ ਵੀ ਪਹਿਲਾਂ ਵੀ ਚਲਾਨ ਕੀਤੇ ਦੇ ਬਾਵਜੂਦ ਵੀ ਨਹੀਂ ਹਟਿਆ?
ਆ ਨਹੀਂ ਹਟਿਆ, ਹਾਂਜੀ।
ਜੇਕਰ ਨੈਕਸਟ ਟਾਈਮ ਕੋਈ ਫੜਿਆ ਜਾਂਦਾ ਜਾਂ ਕਿੱਦਾਂ ਵੀ, ਉਹਦਾ ਕੀ ਐਕਸ਼ਨ?
ਉਹਦਾ ਬਿਲਕੁਲ ਨੂੰ ਬੰਦ ਕਰਾਂਗੇ ਜੀ। ਬੰਦ ਕਰਕੇ ਮਾਨਯੋਗ ਸੀਜੀਐਮ ਸਾਹਿਬ ਦੀ ਜਿਹੜਾ ਇਹਦਾ ਅ, ਅ, ਅਦਾਲਤ ਵਿੱਚ ਚਲਾਨ ਭੇਜਾਂਗੇ, ਉੱਤੇ ਜੋ ਬਣਦਾ ਮਾਨਯੋਗ ਸੀਐਮ ਸਾਹਿਬ, ਸੀਜੀਐਮ ਸਾਹਿਬ ਉਹਨੂੰ ਜੁਰਮਾਨਾ ਕਰ ਦੇਣ, ਉੱਤੇ ਜੋ ਵੀ ਉਹਨੂੰ ਕਰ ਸਕਦੇ ਆ, ਉਹ ਲਾਸਟ ਹੈਗੀ ਹੈ ਪਨਿਸ਼ਿੰਗ ਅਥਾਰਟੀ, ਉਹ ਜੋ ਕਰਨਗੇ ਠੀਕ ਹੈ ਜੀ।
ਜੋ ਇਹ ਮਾਈਨਿੰਗ ਰੇਤਾ ਵਗੈਰਾ ਚੱਕ ਰਹੇ ਸੀ, ਉਹਦਾ ਵੀ ਕੋਈ ਲੱਗ ਕਰਨਗੇ?
ਨਹੀਂ, ਹੈ ਤੇ ਗਲਤ ਹੈ, ਹਾਂ, ਕਰ ਨਹੀਂ ਸਕਦੇ ਇਦਾਂ।
ਅਹ ਜੀ ਸਰ, ਇੱਕ ਆਹ ਜਗਾੜੂ ਰੇਹੜੀ ਨੂੰ ਰੇਤਾ ਢੋਂਦੇ ਫੜਿਆ ਗਿਆ, ਕੀ ਮਾਮਲਾ?
ਇਹ ਜਗਾੜੂ ਰੇਹੜੀ ਇੱਥੇ ਪ- ਪਹਿਲੀ ਗਲਤੀ ਹੈ ਕਿ ਜਗਾੜੂ ਰੇਹੜੀ ਬਣਾਉਣਾ ਹੀ ਜਿਹੜਾ ਟ੍ਰੈਫਿਕ ਰੂਲ ਦੀ ਇਹ ਪਾਲਣਾ ਨਹੀਂ ਹੈਗੀ, ਉਹਦੀ ਵਾਇਲੇਸ਼ਨ ਹੈ। ਇਹਦਾ ਇੱਕ ਸੌ ਬਿਆਸੀ ਇਹਦੇ ਵਿੱਚ ਤੇ ਇੱਕ ਸੌ ਬਾਨਵੇਂ ਕਲੌਜ਼ ਦੋ ਦੇ ਵਿੱਚ ਇਹਦਾ ਚਲਾਨ ਬਣਦਾ ਤੇ ਇਹਨੂੰ ਬੰਦ ਹੀ ਬਣਦੀ ਹੈ ਤੇ ਮਾਨਯੋਗ ਸੀਜੀਐਮ ਸਾਹਿਬ ਕੋਲ ਭੇਜ ਦਿੰਦੇ ਆਪਾਂ, ਉਹ ਅੱਗੇ ਜੋ ਇਹਦਾ ਫੈਸਲਾ ਕਰਨਗੇ। ਪਰ ਇਹਦਾ ਮੈਂ ਦੇਖਿਆ ਤਾਂ ਪਹਿਲਾਂ ਵੀ ਚਲਾਨ ਇਹਦਾ ਹੋਇਆ ਪਿਆ ਆ ਤੇ ਇਸ ਕਰਕੇ ਆਪਾਂ ਇਹਨੂੰ ਹੁਣੇ ਹੀ ਲੱਗੇ ਆ ਮਾਡਲ ਟਾਊਨ ਥਾਣੇ ਭੇਜਣ, ਉੱਥੇ ਜੋ ਬਣਦੀ ਅਗਲੀ ਕਾਰਵਾਈ ਇੱਥੇ ਕੀਤੀ ਜਾਊਗੀ।
ਪਹਿਲਾਂ ਕਿਸ ਚੀਜ਼ ਦਾ ਚਲਾਨ ਕੱਟਿਆ ਹੋਇਆ?
ਪਹਿਲਾਂ ਵੀ ਇਹਦਾ ਜਗਾੜੂ ਰੇਹੜੀ ਤੇ ਕੱਟਿਆ ਇਹਦਾ।
ਹਾਂ, ਤੇ ਇਸ ਕਰਕੇ ਮੈਂ ਹੋਰ ਵੀ ਤੁਹਾਡੇ ਮਾਧਿਅਮ ਨਾਲ ਕਰਨਾ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਜਿੰਨੀਆਂ ਜਗਾੜੂ ਰੇਹੜੀਆਂ ਬਣੀਆਂ, ਇਹ ਬਿਲਕੁਲ ਵਰਤੋਂ 'ਚ ਨਾ ਲਿਆਂਦੀਆਂ ਜਾਣ।
ਠੀਕ ਹੈ, ਯਾਨੀ ਕਿ ਵਾਰਨਿੰਗ ਦੇ ਬਾਵ
ਅਸੀਂ ਜਿਹੜੀ ਫੜ ਲਈ, ਉਹਨੂੰ ਬੰਦ ਕਰਾਂਗੇ ਅਸੀਂ।
ਤੁਹਾਡਾ ਕਹਿੰਦਾ ਵਾ ਵੀ ਪਹਿਲਾਂ ਵੀ ਚਲਾਨ ਕੀਤੇ ਦੇ ਬਾਵਜੂਦ ਵੀ ਨਹੀਂ ਹਟਿਆ?
ਆ ਨਹੀਂ ਹਟਿਆ, ਹਾਂਜੀ।
ਜੇਕਰ ਨੈਕਸਟ ਟਾਈਮ ਕੋਈ ਫੜਿਆ ਜਾਂਦਾ ਜਾਂ ਕਿੱਦਾਂ ਵੀ, ਉਹਦਾ ਕੀ ਐਕਸ਼ਨ ਹੈ?
ਉਹਦਾ ਬਿਲਕੁਲ ਨੂੰ ਬੰਦ ਕਰਾਂਗੇ ਜੀ। ਬੰਦ ਕਰਕੇ ਮਾਨਯੋਗ ਸੀਜੀਐਮ ਸਾਹਿਬ ਦੀ ਜਿਹੜਾ ਇਹਦਾ ਅ, ਅ, ਅਦਾਲਤ ਵਿੱਚ ਚਲਾਨ ਭੇਜਾਂਗੇ, ਉੱਤੇ ਜੋ ਬਣਦਾ ਮਾਨਯੋਗ ਸੀਐਮ ਸਾਹਿਬ, ਸੀਜੀਐਮ ਸਾਹਿਬ ਉਹਨੂੰ ਜੁਰਮਾਨਾ ਕਰ ਦੇਣ, ਉੱਤੇ ਜੋ ਵੀ ਉਹਨੂੰ ਕਰ ਸਕਦੇ ਆ, ਉਹ ਲਾਸਟ ਹੈਗੀ ਹੈ ਪਨਿਸ਼ਿੰਗ ਅਥਾਰਟੀ, ਉਹ ਜੋ ਕਰਨਗੇ ਠੀਕ ਹੈ ਜੀ।
ਜੋ ਇਹ ਮਾਈਨਿੰਗ ਰੇਤਾ ਵਗੈਰਾ ਚੱਕ ਰਹੇ ਸੀ, ਉਹਦਾ ਵੀ ਕੋਈ ਅਲੱਗ ਕਰਨਗੇ?
ਨਹੀਂ, ਹੈ ਤੇ ਗਲਤ ਹੈ, ਹਾਂ, ਕਰ ਨਹੀਂ ਸਕਦੇ ਇਦਾਂ।
ਤਾਂ ਉੱਥੇ ਦੱਸਦੀ ਪੁਲਿਸ ਦਾ ਕਹਿਣਾ ਹੈ ਕਿ ਜਿਹੜੇ ਇਹ ਚੋਰੀ ਕਰਨ ਵਾਲੇ ਨੇ, ਇਹਨਾਂ ਦੇ ਚਲਾਨ ਕੱਟ ਦਿੱਤੇ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇਹ ਛੋਟੀ ਮਾਈਨਿੰਗ ਕਰ ਰਹੇ ਨੇ, ਭਾਵੇਂ ਕਿ ਗੈਰ ਕਾਨੂੰਨੀ ਮਾਈਨਿੰਗ ਕੀਤੀ ਜਾ ਰਹੀ ਹੈ, ਕਾਨੂੰਨੀ ਜਿਹੜੇ ਹੁਕਮ ਨੇ ਉਹਨਾਂ ਦਾ ਕਹਿਣਾ ਹੈ ਕਿ ਕੋਈ ਇਸ ਤਰੀਕੇ ਦੇ ਨਾਲ ਚੋਰੀ ਨਹੀਂ ਕਰ ਸਕਦਾ, ਪਰ ਇਹ ਜਗਾੜੂ ਰੇਹੜੀ ਵਾਲੇ ਹੁਣ ਤੋਂ ਨਹੀਂ, ਕਈ ਮਹੀਨਿਆਂ ਤੋਂ ਜਿਹੜੀ ਸੂਹ ਮਿਲੀ ਸੀ ਕਿ ਇਹ ਚੋਰੀ ਕਰਕੇ ਵੇਚਦੇ ਨੇ। ਅੱਜ ਅਸੀਂ ਜਿਹੜਾ ਰੇਡ ਕੀਤੀ ਤੇ ਇਹਨਾਂ ਨੂੰ ਕਾਬੂ ਕੀਤਾ, ਜਿਸ ਕਰਕੇ ਅਸੀਂ ਇਸ ਜਗਾੜੂ ਰੇਹੜੀ ਦਾ ਚਲਾਨ ਕੱਟਿਆ, ਨਾ ਕਿ ਅਸੀਂ ਜਗਾੜੂ ਰੇਹੜੀਆਂ ਜਿਹੜੀਆਂ ਚੱਲ ਰਹੀਆਂ ਨੇ ਉਹਨਾਂ ਦੇ ਚਲਾਨ ਕੱਟਾਂਗੇ, ਕਿਉਂਕਿ ਜਗਾੜੂ ਰੇਹੜੀਆਂ ਤੇ ਤਮਾਮ ਲੋਕਾਂ ਦਾ ਰੋਜ਼ਗਾਰ ਚੱਲਦਾ, ਜਿਸ ਕਰਕੇ ਅਸੀਂ ਉਸ ਹੀ ਰੇਹੜੀ ਦਾ ਚਲਾਨ ਕੱਟਿਆ ਜਿਸ ਨੇ ਚੋਰੀ ਕੀਤੀ ਹੈ।